ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਦੋਸਤੋ ਗਿੱਦੜਬਾਹਾ ਪੈ ਜਾਂਦੀ ਇਸ ਪਿੰਡ ਨੂੰ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਦੋਸਤੋ। ਨਾਰਮਲ ਘਰਾਂ ਦੇ ਵਿੱਚ ਦੋਸਤੋ ਇੱਕ ਦੋ ਪਸ਼ੂ ਰੱਖੇ ਹੁੰਦੇ, ਉਹਨਾਂ ਦੇ ਵਿੱਚੋਂ ਦੋਸਤੋ ਅੱਜ ਇੱਕ ਬਾਈ ਕੋਲੇ ਦੂਜਾ ਸੂਆ ਗੱਭਣ ਵੈਹੜ ਵਿਕਾਊ ਆ। ਡਿਟੇਲ ਦੋਸਤੋ ਬਾਈ ਤੋਂ ਲੈ ਕੇ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ, ਤੇ ਨਾਂ ਦੱਸਿਓ ਭਰਾ ਆਪਣਾ।
ਕੁਲਦੀਪ ਸਿੰਘ।
ਕੁਲਦੀਪ ਸਿੰਘ। ਬਾਈ ਕੁਲਦੀਪ, ਆਪਣਾ ਨੰਬਰ ਵੀ ਦੱਸ ਦਿਓ।
ਚੁਰਾਨਵੇਂ ਇੱਕ ਅਠੱਤਰ ਬਿਆਲੀ ਪੰਜ ਤਿਰਾਨਵੇਂ।
ਠੀਕ ਆ, ਦੁਬਾਰੇ ਫੇਰ ਬੋਲ ਦੀ ਬਾਈ।
ਚੁਰਾਨਵੇਂ ਇੱਕ ਸੌ ਅਠੱਤਰ ਬਿਆਲੀ ਪੰਜ ਸੌ ਤਿਰਾਨਵੇਂ।
ਠੀਕ ਆ, ਤੇ ਬਾਈ ਇਹ ਵੈਹੜ ਆਪਣੇ ਘਰ ਦੀ ਆ?
ਹਾਂਜੀ।
ਠੀਕ ਆ, ਕਿੰਨਵਾਂ ਸੂਆ ਸੂਣੀ ਆ ਬਈ?
ਦੂਜੇ ਸੂਏ ਜੀ।
ਦੂਜਾ ਸੂਆ, ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਤਕਰੀਬਨ ਦਸ ਕੁ ਦਿਨ ਲਊਗੀ ਜੀ।
ਦਸ ਦਿਨਾਂ ਦਾ ਲਗਭਗ ਲੈ ਜੂ।
ਹਾਂਜੀ।
ਠੀਕ ਆ ਬਾਈ, ਪਹਿਲੇ ਸੂਏ ਆਪਣੇ ਕੋਲੇ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਚੌਵੀ ਲੀਟਰ ਪੀਕ ਜੀ।
ਚੌਵੀ ਲੀਟਰ ਪੀਕ ਲੈਵਲ ਤੇ ਕੱਢਿਆ।
ਹਾਂਜੀ।
ਠੀਕ ਆ, ਪਹਿਲੇ ਸੂਏ।
ਹਾਂਜੀ।
ਠੀਕ ਆ, ਤੇ ਬਾਈ ਇਹ ਆਪ ਕੋਈ ਸੀਮਨ ਵਗੈਰਾ ਦਾ ਰਿਕਾਰਡ ਦਾ ਪਤਾ ਹੈ ਕਿਹੜੇ ਦੀ ਆ?
ਆਪ ਹੀ ਡੈਨਮਾਰਕ ਦੀ।
ਡੈਨਮਾਰਕ ਦੇ ਬੁੱਲ ਦਾ ਪਤਾ ਕਿਹੜੇ ਦੀ?
ਬੁੱਲ ਸਟਰਾ ਪਿਆ ਹੋਊਗਾ ਸ਼ਾਇਦ ਜੀ।
ਠੀਕ ਆ।
ਦੇਖ
ਲਓ ਵੀ ਸੱਜਣੋ, ਬਾਈ ਨੂੰ ਸਟਰਾ ਸਾਂਭ ਰੱਖਿਆ ਤੇ ਵੈਸੇ ਨਹੀਂ ਪਤਾ ਕਿਹੜੇ ਬੁੱਲ ਦੀ ਆ। ਤੇ ਅੱਗੇ ਬਾਈ ਕਿਹੜਾ ਲੱਗਿਆ ਹੁਣੇ ਤੋਂ?
ਏ ਬੀ ਐਸ ਦਾ ਪਨੀਰ ਬੁੱਲ ਲੱਗਿਆ ਜੀ ਸੈਕਸਰ।
ਏ ਬੀ ਐਸ ਦਾ ਪਨੀਰ ਬੁੱਲ ਸੈਕਸਡ ਸੀਮਨ ਤੋਂ ਗੱਭਣ।
ਹਾਂਜੀ।
ਠੀਕ ਆ, ਤੇ ਐਤਕੀਂ ਕੀ ਅਨੁਮਾਨ ਕਰਦੇ ਆ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਐਤਕੀ ਲਗਭਗ ਅਠਾਈ ਤੋਂ ਤੀਹ ਲੀਟਰ ਪਾਉਣਾ ਚਾਹੀਦਾ ਜੀ।
ਅਠਾਈ ਤੀਹ ਲੀਟਰ ਦੇ ਅਨੁਮਾਨ ਹੈਗਾ। ਠੀਕ ਆ, ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਵਹਿੜ ਆ, ਚੰਗੀ ਜਾਤ ਕੁਆਲਿਟੀ ਵਾਲੀ ਆ, ਵੇਖ ਸਕਦੇ ਆ। ਹਵਾਨੇ ਦੀ ਤਿਆਰੀ ਦੋਸਤੋ ਵੇਖ ਸਕਦੇ ਆ, ਹੁਣ ਵੀ ਚੰਗੀ ਆ। ਤੇ ਬਾਕੀ ਦੋਸਤੋ ਬਾਈ ਦੇ ਦੱਸਣ ਮੁਤਾਬਕ ਦਸ ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਆ। ਵੇਖ ਸਕਦੇ ਆ, ਚੰਗੀ ਫੇਸ ਬਿਊਟੀ ਆ, ਸੋਹਣਾ ਕੱਦ ਕਾਠ ਆ ਦੋਸਤੋ, ਬਿਲਕੁਲ ਰੀੜ੍ਹ ਦੀ ਹੱਡੀ ਦੋਸਤੋ ਗਾਜ ਵਾਂਗੂ ਸਿੱਧੀ ਆ। ਤੇ ਤੋਰ ਕੇ ਵਿਖਾਵਾਂਗੇ ਦੋਸਤੋ ਤੁਹਾਨੂੰ, ਪਹਿਲਾਂ ਦੋਵੇਂ ਪਾਸਿਆਂ ਤੋਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਤੁਹਾਨੂੰ ਕਰਵਾ ਦਈਏ। ਵੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼ ਸੋਹਣਾ ਦੋਸਤੋ, ਬਾਕੀ ਮਿਲਕ ਵੇਨ ਵੀ ਚੰਗੀ ਆ, ਵੇਖ ਸਕਦੇ ਆ। ਸਾਫ ਸੁਥਰੀ ਵਹਿੜ ਆ ਦੋਸਤੋ, ਕੋਈ ਫੋਟ ਚਾਂਗ ਨਹੀਂ, ਕੋਈ ਟੁੱਟਵਾਂ ਹਵਾਨਾ ਨਹੀਂ ਦੋਸਤੋ। ਵੇਖ ਸਕਦੇ ਆ ਸੋਹਣਾ ਦੋਸਤੋ ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਦਸਾਂ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਜੱਜਮੈਂਟ ਲਾ ਲਿਓ ਜੀ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ ਸੇਮ ਸਾਈਜ਼ ਦੇ ਵਿੱਚ ਥਣ ਆ। ਬਾਕੀ ਦੋਸਤੋ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ, ਜਿਹੜੇ ਵੀਰ ਦੇ ਪਸੰਦ ਹੋਊਗੀ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਤੋਰ ਕੇ ਬਈ।
ਹੌਲੀ।
ਦੇਖ ਸਕਦੇ ਆ ਦੋਸਤੋ,
ਮੈਂ ਆਂਦਾ ਸੀ।
ਥੋੜਾ ਜਿਹਾ ਕਈ ਵਾਰੀ ਦੋਸਤੋ ਪਸ਼ੂ ਕਾਹਲ ਕਰਦਾ ਤੁਰਨ ਦੇ ਵਿੱਚ, ਤਾਂ ਕਰਕੇ ਦਿੱਕਤ ਆ ਜਾਂਦੀ। ਬਾਕੀ ਦੋਸਤੋ ਤੁਹਾਨੂੰ ਸਾਰਾ ਪਸ਼ੂ ਵਿਖਾ ਦਈਦਾ, ਨੇੜੇ ਹੋ ਕੇ ਦੋਸਤੋ ਖੜਾ ਵੀ ਵਿਖਾ ਦਈਦਾ, ਤੋਰ ਕੇ ਵੀ ਵਿਖਾ ਦਈਦੀ ਹੈ ਦੋਸਤੋ, ਤੁਹਾਨੂੰ ਚੰਗੀ ਤਰ੍ਹਾਂ ਜੱਜਮੈਂਟ ਹੋ ਜੇ। ਕਈ ਵਾਰੀ ਪਸ਼ੂ ਦੋਸਤੋ ਕਾਹਲ ਕਰਨ ਦੇ ਵਿੱਚ ਦਿੱਕਤ ਆ ਜਾਂਦੀ ਆ। ਬਾਕੀ ਦੋਸਤੋ ਤੁਸੀਂ ਤਸੱਲੀ ਇੱਥੇ ਆਪਦੀ ਆ ਕੇ ਕਰ ਲਿਆ ਕਰੋ। ਸਾਡਾ ਫਰਜ਼ ਆ ਦੋਸਤੋ ਤੁਹਾਨੂੰ ਪਸ਼ੂ ਵਿਖਾਉਣ ਦਾ, ਸਾਰੇ ਪਾਸਿਓਂ ਦੋਸਤੋ ਤੁਹਾਨੂੰ ਨੇੜੇ ਹੋ ਕੇ ਪਸ਼ੂ ਵਿਖਾ ਦਈਦਾ। ਲੈ ਚੱਲ ਬਈ ਕੋਈ ਨੀ। ਸੋਹਣੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ। ਬਾਕੀ ਦੋਸਤੋ ਦਸ ਦਿਨ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਹੈ। ਮੁੱਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ ਕੀ ਮੁੱਲ ਕਰਨਾ ਹੈ। ਕੀ ਮੁੱਲ ਕਰਾਂਗੇ ਬਾਈ ਜੀ ਫਿਰ?
ਮੁੱਲ ਬਾਨਵੇਂ ਹਜ਼ਾਰ।
ਬਾਨਵੇਂ ਹਜ਼ਾਰ। ਮਾਣ ਤਾਨ ਹੋ ਜੂ ਬਾਈ?
ਜ਼ਰੂਰ ਕਰਾਂਗੇ ਜਿਹੜਾ ਵੀਡੀਓ ਦੇਖ ਕੇ ਆਊ।
ਲਓ ਵੀ ਸੱਜਣੋ, ਬਾਈਆਂ ਦਾ ਮਾਣ ਤਾਨ ਜ਼ਰੂਰ ਕਰ ਦਿਆਂਗੇ। ਇੱਥੇ ਆ ਕੇ ਦੋਸਤੋ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਜਿਹੜੇ ਵੀਰ ਦੋਸਤੋ ਸ਼ੇਅਰ ਕਰਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।